ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਸਭ ਠੀਕ ਹੋਵੋਗੇ। ਤਾਂ ਮੈਂ ਥੋੜ੍ਹਾ ਜਿਹਾ ਕੰਮ ਕਰ ਰਿਹਾ ਸੀਗਾ, ਕੰਮ ਕਰਦੇ ਕਰਦੇ ਕੁਝ ਖਿਆਲ ਮਨ 'ਚ ਆਏ ਤੇ ਮੈਂ ਸੋਚਿਆ ਚਲੋ ਤੁਹਾਡੇ ਨਾਲ ਸਾਂਝੇ ਕਰ ਲਏ ਜਾਣ। ਸੋ ਜੇ ਤੁਸੀਂ ਮੇਰਾ YouTube channel follow ਕਰਦੇ ਹੋ ਤਾਂ ਤੁਹਾਨੂੰ ਸ਼ਾਇਦ ਇਹ ਜਾਣਕਾਰੀ ਹੋਵੇ ਵੀ ਮੈਂ ਖੁਦ ਨੂੰ ਇੱਕ ਨਾਸਤਿਕ ਕਹਿਣਾ। ਮੇਰਾ ਕਿਸੇ ਵੀ ਧਰਮ ਵਿਸ਼ੇਸ਼ 'ਚ ਕਿਸੇ ਦੂਸਰੇ ਧਰਮ ਨਾਲੋਂ ਜ਼ਿਆਦਾ ਵਿਸ਼ਵਾਸ ਨਹੀਂ ਹੈ। ਜਿਹੜੀ ਰੱਬ ਦੀ ਧਾਰਮਿਕ ਕਨਸੈਪਟ ਹੈ ਕਿ ਕੋਈ ਸਰਵ ਸ਼ਕਤੀਮਾਨ, ਦਿਆਲੂ, ਦਇਆ ਦੀ ਮੂਰਤ, ਸਭ ਜਾਣੀ ਜਾਣ ਕੋਈ ਸ਼ਕਤੀ ਉੱਪਰ ਬੈਠੀ ਹੈ ਜਾਂ ਸਾਡੇ ਅੰਦਰ ਬੈਠੀ ਹੈ ਜਾਂ ਕਿਤੇ ਬੈਠੀ ਹੈ, ਇਹਦੇ ਨਾਲ ਮੈਂ ਵਾਕਫੀਅਤ ਨਹੀਂ ਰੱਖਦਾ। ਇਹ ਮੈਂ ਇੱਕ ਵੀਡੀਓ 'ਚ ਵੀ, ਹਾਂਜੀ, ਮੈਂ ਭਾਂਡੇ ਮਾਂਜ ਰਿਹਾ, ਠੀਕ ਹੈ, ਜੇ ਤੁਸੀਂ ਸੋਚ ਰਹੇ ਹੋ ਵੀ ਚੱਲ ਕੀ ਰਿਹਾ, ਹਾਂਜੀ, ਹਰਦੇਵ ਸਰ ਭਾਂਡੇ ਮਾਂਜ ਲੈਂਦੇ ਨੇ, ਭਾਂਡੇ ਮਾਂਜਣ 'ਚ ਕੋਈ ਸੰਗ ਨਹੀਂ ਹੈਗੀ ਜੀ, ਠੀਕ ਹੈ। ਜਿਹੜੇ ਭਾਂਡਿਆਂ 'ਚ ਆਪਾਂ ਖਾਣਾ ਖਾਂਦੇ ਹਾਂ, ਜੇ ਮੈਂ ਮਰਦ ਦੇ ਤੌਰ 'ਤੇ ਉਹਦੇ 'ਚ ਖਾਣਾ ਖਾ ਸਕਦਾ ਤਾਂ ਮੈਂ ਉਹਨੂੰ ਮਾਂਜ ਵੀ ਸਕਦਾ। ਸੋ ਹਾਂ, ਮੈਂ ਗੱਲ ਕਰ ਰਿਹਾ ਸੀਗਾ ਕਿ ਮੇਰਾ ਇੱਦਾਂ ਦੇ ਕਿਸੇ ਰੱਬ 'ਚ ਵਿਸ਼ਵਾਸ ਨਹੀਂ ਹੈ ਤੇ ਉਹਦੇ ਕਾਰਨ ਕੀ ਨੇ, ਲਗਭਗ ਉਹਨਾਂ 'ਤੇ ਵੀ ਮੈਂ ਗੱਲ ਕੀਤੀ ਹੈ ਇੱਕ ਵੀਡੀਓ 'ਚ। ਉਹਨਾਂ 'ਤੇ ਗੱਲ ਸ਼ਾਇਦ ਨਹੀਂ ਕੀਤੀ ਉਨੀ ਜ਼ਿਆਦਾ, ਬਸ ਮੈਂ ਇਹ ਦੱਸਿਆ ਸੀ ਕਿ ਕਿੱਦਾਂ ਮੈਂ ਹੌਲੀ ਹੌਲੀ ਕਰਕੇ ਜਿਵੇਂ ਜ਼ਿੰਦਗੀ ਦੇ ਸਾਲ ਬੀਤਦੇ ਗਏ, ਨਾਸਤਿਕਤਾ ਦਾ ਜਿਹੜਾ ਪੜਾਅ ਹੈ ਉਸ 'ਤੇ ਪਹੁੰਚਿਆ ਅਤੇ ਅੱਜ ਵੀ ਉੱਥੇ ਹੀ ਹਾਂ ਬੜੇ ਸਾਲਾਂ ਤੋਂ। ਲੇਕਿਨ ਮੈਂ ਇਹ ਮਹਿਸੂਸ ਕੀਤਾ ਕਿ ਜਦੋਂ ਅਸੀਂ ਨਾਸਤਿਕ ਸ਼ਬਦ ਵਰਤਦੇ ਹਾਂ ਤਾਂ ਅਸੀਂ ਇੱਕ ਲੇਬਲ ਲਾ ਰਹੇ ਹੁੰਦੇ ਹਾਂ ਕਿਸੇ ਵੀ ਸ਼ਬਦ ਨੂੰ ਵਰਤਣ ਦੀ ਤਰ੍ਹਾਂ, ਅਤੇ ਕਿਤੇ ਨਾ ਕਿਤੇ ਜਿਹੜਾ ਇਨਸਾਨ ਦੇ ਲਈ ਨਾਸਤਿਕਤਾ ਦੀ ਕਨਸੈਪਟ ਨਵੀਂ ਹੈ ਜਾਂ ਜੋ ਬਹੁਤ ਜ਼ਿਆਦਾ ਨਾਸਤਿਕਾਂ 'ਚ ਨਹੀਂ ਵਿਚ ਰਿਹਾ, ਉਹ ਇਨਸਾਨ ਜਿਹੜਾ ਉਹਨੂੰ ਇਹ ਲੱਗ ਸਕਦਾ ਕਿ ਸਾਰੇ ਨਾਸਤਿਕ ਇੱਕੋ ਜਿਹੇ ਹੁੰਦੇ ਆ। ਕੋਈ ਨਾ ਕੋਈ ਉਹਦੀ ਚੰਗੀ ਜਾਂ ਮਾੜੀ ਇਮੇਜ ਨਾਸਤਿਕਾਂ ਬਾਰੇ ਹੋ ਸਕਦੀ ਹੈ। ਉਹਨੂੰ ਸ਼ਾਇਦ ਇਹ ਲੱਗਦਾ ਹੋਵੇ ਵੀ ਸਾਰੇ ਨਾਸਤਿਕ ਇੱਕ ਦੂਜੇ ਦੇ ਦੋਸਤ ਹੁੰਦੇ ਹੋਣਗੇ, ਪਰ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਇੱਦਾਂ ਨਹੀਂ ਹੁੰਦਾ। ਅੱਜ ਦੀ ਵੀਡੀਓ ਅਸਲ 'ਚ ਨਾਸਤਿਕਾਂ ਬਾਰੇ ਇੱਕ ਅਵੇਅਰਨੈਸ ਵਾਲੀ ਵੀਡੀਓ ਹੀ ਆ। ਦੇਖੋ, ਲੋਕ ਨਾ ਅਲੱਗ-ਅਲੱਗ ਕਾਰਨਾਂ ਤੋਂ ਨਾਸਤਿਕ ਬਣਦੇ ਨੇ ਅਤੇ ਅਲੱਗ-ਅਲੱਗ ਕਾਰਨਾਂ ਤੋਂ ਨਾਸਤਿਕ ਬਣੇ ਰਹਿੰਦੇ ਨੇ, ਠੀਕ ਹੈ ਜੀ। ਅਤੇ ਨਾਸਤਿਕਤਾ ਦੀਆਂ ਵੀ ਕਿਸਮਾਂ ਹੁੰਦੀਆਂ। ਹਾਲਾਂਕਿ ਨਾਸਤਿਕਤਾ ਦੀ ਜਿਹੜੀ ਪਿਓਰ ਡੈਫੀਨੇਸ਼ਨ ਹੈ, ਪਿਓਰ ਪਰਿਭਾਸ਼ਾ, ਜਿਹੜੀ ਸ਼ੁੱਧ ਪਰਿਭਾਸ਼ਾ, ਉਹ ਸਿਰਫ ਇਹ ਹੈ ਕਿ ਜਿਹੜਾ ਰੱਬ ਤੁਸੀਂ ਕਹਿ ਰਹੇ ਹੋ ਹੈਗਾ, ਉਹ ਮੈਂ ਨਹੀਂ ਮੰਨਦਾ ਹੈਗਾ, ਠੀਕ। ਲੇਕਿਨ ਜਦੋਂ ਅਸੀਂ ਇੱਕ ਬਿਹੇਵੀਅਰਲ ਲੈਵਲ 'ਤੇ ਦੇਖਦੇ ਹਾਂ, ਠੀਕ ਹੈ, ਕਿ ਇਹ ਨਾਸਤਿਕਤਾ ਆਮ ਜ਼ਿੰਦਗੀ 'ਚ ਕਿੱਦਾਂ ਝਲਕਦੀ ਹੈ, ਤਾਂ ਉਹਦੇ 'ਚ ਬੜੇ ਫਰਕ ਹੁੰਦੇ ਆ। ਅਤੇ ਅਕਸਰ ਇਹ ਫਰਕ ਇਸ ਗੱਲ ਵਿੱਚ ਕਹਿ ਲਓ ਵੀ ਇਹਦਾ ਆਧਾਰ ਹੁੰਦਾ ਵੀ ਤੁਸੀਂ ਨਾਸਤਿਕ ਹੋਏ ਕਿਉਂ। ਉਦਾਹਰਨ ਦੇ ਤੌਰ ਤੇ ਮੈਂ ਨਾਸਤਿਕ ਇਸ ਕਰਕੇ ਹੋਇਆ ਕਿਉਂਕਿ ਮੇਰੇ ਕੋਲੇ ਜਿਹੜੇ ਸਬੂਤ ਮੈਨੂੰ ਜ਼ਿੰਦਗੀ 'ਚ ਦਿਖ ਰਹੇ ਸੀ, ਉਹ ਵਾਰ-ਵਾਰ ਇਸੇ ਗੱਲ ਵੱਲ ਇਸ਼ਾਰਾ ਕਰ ਰਹੇ ਸੀ ਕਿ ਜਿੱਦਾਂ ਦਾ ਦਇਆ ਨਾਲ ਭਰਿਆ, ਸਭ ਜਾਣੀ ਜਾਣ ਰੱਬ ਸਾਨੂੰ ਦੱਸਿਆ ਜਾ ਰਿਹਾ ਕਿ ਹੈਗਾ, ਜਿੰਨੇ ਵੀ ਸਬੂਤ ਮੈਨੂੰ ਜ਼ਿੰਦਗੀ 'ਚ ਦਿਖ ਰਹੇ ਸੀ, ਉਹ ਕਿਤੇ ਨਾ ਕਿਤੇ ਇਸ ਵੱਲ ਹੀ ਇਸ਼ਾਰਾ ਕਰ ਰਹੇ ਸੀ, ਇਸ ਵੱਲ ਹੀ ਇਸ਼ਾਰਾ ਕਰ ਰਹੇ ਸੀਗੇ ਕਿ ਇੱਦਾਂ ਦਾ ਰੱਬ ਸ਼ਾਇਦ ਕੋਈ ਨਹੀਂ ਹੈ, ਠੀਕ ਹੈ। There were a lot of things that were left unexplained ਜੇ ਤੁਸੀਂ ਉੱਦਾਂ ਦੇ ਰੱਬ ਨੂੰ ਲੈ ਕੇ ਚੱਲਦੇ ਹੋ। ਤਾਂ ਮੇਰੇ ਕਾਰਨ ਆਪਣੇ ਸੀ। ਮੈਂ ਕਹਿੰਦਾ ਹੁੰਦਾ ਕਿ ਮੈਂ ਇੱਕ ਮੋਰਲ ਐਥੀਸਟ ਹਾਂ। ਐਥੀਸਟ ਯਾਨੀ ਨਾਸਤਿਕ। ਹਰ ਇਨਸਾਨ ਇੱਕੋ ਜਿਹਾ ਨਾਸਤਿਕ ਨਹੀਂ ਹੁੰਦਾ, ਠੀਕ ਹੈ। ਕਈ ਮੇਰੇ ਵਰਗੇ ਮੋਰਲ ਨਾਸਤਿਕ ਹੁੰਦੇ ਜਿਨ੍ਹਾਂ ਦੀ ਨਾਸਤਿਕਤਾ ਉਹਨਾਂ ਦੀ ਨੈਤਿਕਤਾ ਨਾਲ ਜੁੜੀ ਹੁੰਦੀ ਹੈ। ਲੇਕਿਨ ਹਰ ਨਾਸਤਿਕ ਨੈਤਿਕ ਕਾਰਨਾਂ ਤੋਂ ਨਾਸਤਿਕ ਹੋਵੇ ਜਾਂ ਉਹਦੇ ਕੋਲੇ ਆਪਣੀ ਨਾਸਤਿਕਤਾ ਦੇ ਜਿਹੜੇ ਹੈਗੇ ਆ ਲੌਜੀਕਲ ਕੋਈ ਆਧਾਰ ਹੋਵੇ, ਇਹ ਵੀ ਜ਼ਰੂਰੀ ਨਹੀਂ ਹੈ। ਮੈਂ ਇੱਦਾਂ ਦੇ ਨਾਸਤਿਕਾਂ ਨੂੰ ਵੀ ਜਾਣਦਾ ਜਿਹੜੇ ਨਾਸਤਿਕ ਇਸ ਕਰਕੇ ਹੈ ਕਿਉਂਕਿ ਉਹਨਾਂ ਨੇ ਜ਼ਿੰਦਗੀ ਦੇ ਕਿਸੇ ਨਾ ਕਿਸੇ ਪੜਾਅ 'ਤੇ ਜਾ ਕੇ ਇਹ ਮਹਿਸੂਸ ਕੀਤਾ ਕਿ ਉਹਨਾਂ ਦੀ ਜਿਹੜੀ ਧਾਰਮਿਕ ਇੰਡੋਕਟਰੀਨੇਸ਼ਨ ਸੀਗੀ, ਉਹਨਾਂ ਦੀ ਜਿਹੜੀ ਕਿਸੇ ਖਾਸ ਧਰਮ ਵਿੱਚ ਪੈਦਾ ਹੋਣਾ ਸੀ ਅਤੇ ਉਸ ਖਾਸ ਧਰਮ ਦੀਆਂ ਸਿਖਲਾਈਆਂ, ਠੀਕ, ਅਤੇ ਉਹਦੇ ਟਰੈਡੀਸ਼ਨਸ 'ਚ ਪਲਣਾ ਉਹਨਾਂ ਲਈ ਨੁਕਸਾਨਦਾਇਕ ਰਿਹਾ ਕਿਸੇ ਨਾ ਕਿਸੇ ਰੂਪ 'ਚ। ਅਤੇ ਅਕਸਰ ਤੁਸੀਂ ਦੇਖੋਗੇ ਜਿਹੜੇ ਇੱਦਾਂ ਦੇ ਨਾਸਤਿਕ ਹੁੰਦੇ, ਉਹ ਇੱਕ ਨਫ਼ਰਤ ਪੈਦਾ ਕਰ ਲੈਂਦੇ ਆ ਧਰਮ ਨਾਲ, ਉਹਨਾਂ ਦੀ ਇੱਕ ਧਾਰਮਿਕ ਸੋਚ ਨਾਲ, ਧਾਰਮਿਕ ਟਰੈਡੀਸ਼ਨਸ ਨਾਲ, ਧਾਰਮਿਕ ਸ਼ਖਸੀਅਤਾਂ ਨਾਲ ਇੱਕ ਨਫ਼ਰਤ ਹੁੰਦੀ ਹੈ। ਅਤੇ ਇੱਦਾਂ ਦੇ ਨਾਸਤਿਕ ਫਿਰ ਜਿਹੜੇ ਹੁੰਦੇ ਉਹ ਐਕਟਿਵਲੀ ਧਰਮ ਦੇ ਖਿਲਾਫ ਬੋਲਦੇ ਨੇ, ਠੀਕ ਹੈ। ਅਕਸਰ ਇਹਨਾਂ ਨੇ ਮੋਰਚਾ ਸਿਰਫ ਇਸ ਖਿਆਲ ਦੇ ਖਿਲਾਫ ਨਹੀਂ ਖੋਲ੍ਹਿਆ ਹੁੰਦਾ ਕਿ ਦੁਨੀਆ 'ਤੇ ਕੋਈ ਜਾਣੀ ਜਾਣ ਰੱਬ ਹੈ। ਇਹਨਾਂ ਦਾ ਮੋਰਚਾ ਇਸ ਵਿਚਾਰ ਦੇ ਖਿਲਾਫ ਵੀ ਹੁੰਦਾ ਕਿ ਧਰਮ ਫਾਇਦੇਮੰਦ ਹੈ। ਮੈਂ ਉਹਨਾਂ ਨਾਸਤਿਕਾਂ 'ਚੋਂ ਨਹੀਂ ਹਾਂ, ਠੀਕ। ਮੈਨੂੰ ਲੱਗਦਾ, ਪਰਸਨਲੀ ਮੈਨੂੰ ਇਹ ਲੱਗਦਾ ਕਿ ਧਰਮ ਦੇ ਬਹੁਤ ਫਾਇਦੇ ਨੇ, ਠੀਕ ਹੈ। ਅਤੇ ਸ਼ਾਇਦ ਇਤਿਹਾਸਿਕ ਤੌਰ 'ਤੇ ਜੇ ਆਪਾਂ ਦੇਖੀਏ ਤਾਂ ਧਰਮ ਨੇ ਨੁਕਸਾਨ ਵੀ ਬਹੁਤ ਕੀਤਾ। ਧਰਮ ਨੇ ਸਾਨੂੰ ਵੰਡਿਆ। ਵੰਡਣ ਵਾਲੇ ਲੋਕਾਂ ਲਈ ਧਾਰਮਿਕ ਸੋਚ ਨੇ ਸਾਨੂੰ ਵੰਡਣਾ ਆਸਾਨ ਕਰਤਾ, ਠੀਕ ਹੈ। ਤਾਂ ਜਿਹੜਾ ਫਿਰਕਾ ਪ੍ਰਸਤੀ ਹੁੰਦੀ ਹੈ, ਫਿਰਕੂ ਪ੍ਰਸਤ ਸੋਚ ਹੁੰਦੀ ਹੈ, ਲੋੜ ਤੋਂ ਵੱਧ ਧਾਰਮਿਕ ਹੋਣਾ, ਆਪਣੇ ਧਰਮ ਨਾਲ ਜੁੜੇ ਹੋਣਾ, ਇਹ ਇੱਕ ਇੱਦਾਂ ਦਾ ਨੀਂਹ ਪੱਥਰ ਰੱਖਦਾ, ਜਿਹੜੇ ਨੀਂਹ ਪੱਥਰ ਦਾ ਫਿਰ ਫਾਇਦਾ ਜਿਹੜੇ ਚਲਾਕ ਸਿਆਸਤਦਾਨ ਜਾਂ ਚਲਾਕ ਆਗੂ ਆ ਚੱਕਦੇ ਆ। ਇਹ ਗੱਲ ਅੱਜ ਤੋਂ 500 ਸਾਲ ਪਹਿਲਾਂ ਵੀ ਸੱਚ ਸੀ, 1000 ਸਾਲ ਪਹਿਲਾਂ ਵੀ ਸੱਚ ਸੀ ਅਤੇ ਅੱਜ ਵੀ ਸੱਚ ਹੈ। ਜੇ ਨਹੀਂ ਯਕੀਨ ਆਉਂਦਾ ਤਾਂ ਸੋਸ਼ਲ ਮੀਡੀਆ ਇੱਕ ਗਵਾਹੀ ਭਰਦਾ ਇਹਦਾ, ਠੀਕ ਹੈ। ਤੁਸੀਂ ਕਿਸੇ ਵੀ ਸਟੇਟ 'ਚੋਂ ਇੰਡੀਆ ਦੇ, ਤੁਹਾਨੂੰ ਇਹਦਾ ਜਿਉਂਦੇ ਜਾਗਦੇ ਸਬੂਤ ਤੁਹਾਨੂੰ ਮਿਲ ਜਾਣਗੇ। ਤਾਂ ਕਈ ਲੋਕ ਜਿਹੜੇ ਹੁੰਦੇ ਆ, ਉਹ ਧਰਮ ਦੇ ਇਸ ਪੱਖ ਤੋਂ ਬਹੁਤ ਜ਼ਿਆਦਾ ਧਰਮ ਨੂੰ ਦੇਖਦੇ ਆ ਐਂਡ ਉਹ ਫਿਰ ਉਸ ਤਰ੍ਹਾਂ ਦੇ ਨਾਸਤਿਕ ਹੁੰਦੇ ਆ ਜਿਹਨੂੰ ਆਪਾਂ ਕਹਿ ਸਕਦੇ ਕਿ ਮਿਲੀਟੈਂਟ ਐਥੀਇਸਟ। ਇੱਕ ਵਰਡ ਹੈ ਮਿਲੀਟੈਂਟ ਐਥੀਇਸਟ, ਆਲਮੋਸਟ ਇੱਕ ਆਤੰਕਵਾਦੀ ਦੀ ਤਰ੍ਹਾਂ ਦਾ ਨਾਸਤਿਕ ਜੋ ਦੁਨੀਆ ਦੇ ਸਾਰੇ ਧਰਮਾਂ ਨੂੰ ਖਤਮ ਕਰ ਦੇਣਾ ਚਾਹੁੰਦਾ। ਕਈ ਐਕਟਿਵਿਸਟ ਕਿਸਮ ਦੇ ਨਾਸਤਿਕ ਹੁੰਦੇ ਆ ਵੀ ਉਹ ਲਗਾਤਾਰ ਬੋਲਦੇ ਰਹਿੰਦੇ ਆ ਧਰਮ ਦੇ ਖਿਲਾਫ, ਤੇ ਕਿਸੇ ਵੀ ਚੀਜ਼ ਦੇ ਮਾੜੇ ਪੱਖ ਖਿਲਾਫ ਬੋਲਣਾ ਵੀ ਚਾਹੀਦਾ। ਠੀਕ, ਧਰਮ ਦਾ ਜੇ ਚੰਗਾ ਪੱਖ ਹੈ ਤਾਂ ਮਾੜੇ ਪੱਖ ਵੀ ਉਹਦੇ ਹੈਗੇ ਨੇ। ਮੈਂ ਪਰਸਨਲੀ ਖੁਦ ਨੂੰ ਨਾ ਤਾਂ ਮਿਲੀਟੈਂਟ ਨਾ ਐਕਟਿਵਿਸਟ ਐਥੀਸਟ ਮੰਨਦਾ। ਮੈਂ ਸਿਰਫ ਇਹ ਮੰਨਦਾ ਕਿ ਮੇਰੇ ਜਿਹੜੇ ਅਸੂਲ ਸੀਗੇ, ਠੀਕ ਹੈ, ਉਹਦੇ ਨਾਲ ਮੈਨੂੰ ਜੋ ਧਾਰਮਿਕ ਜ਼ਿੰਦਗੀ ਹੈ, ਖਾਸ ਕਰਕੇ ਇੱਕ ਰੱਬ ਦੇ ਅੰਦਰ ਜੋ ਵਿਸ਼ਵਾਸ ਹੈ ਤੇ ਜਿੰਨਾ ਤਰੀਕਿਆਂ ਨਾਲ ਉਹ ਬਿਹੇਵੀਅਰਲ ਤਰੀਕੇ ਨਾਲ ਆਮ ਜ਼ਿੰਦਗੀ 'ਚ ਦੇਖਣ ਨੂੰ ਮਿਲਦਾ, ਮੈਂ ਉਹਦੇ ਨਾਲ ਮੈਂ ਇਹ ਮਹਿਸੂਸ ਨਹੀਂ ਕੀਤਾ ਕਿ ਮੇਰਾ ਦਿਲ ਜਿਹੜਾ ਉੱਦਾਂ ਦੀ ਜ਼ਿੰਦਗੀ, ਠੀਕ ਹੈ, ਉੱਦਾਂ ਦੀ ਸੋਚ ਲਈ ਸਮਰਪਿਤ ਹੋ ਸਕਦੀ ਹੈ। ਠੀਕ, ਹੁਣ ਕੀ ਇਹਦਾ ਮਤਲਬ ਇਹ ਹੈ ਕਿ ਜੇ ਕੋਈ ਵੱਡੀ ਧਾਰਮਿਕ ਸ਼ਖਸੀਅਤ ਹੈ, ਮੈਂ ਨਾਮ ਨਹੀਂ ਲਊਂਗਾ ਕਿਉਂਕਿ ਫਿਰ ਗੱਲ ਸਪੈਸੀਫਿਕ ਹੋ ਜਾਂਦੀ ਹੈ, ਹਰ ਧਰਮ ਦੀਆਂ ਆਪਣੀਆਂ ਆਪਣੀਆਂ ਵੱਡੀਆਂ ਸ਼ਖਸੀਅਤਾਂ, ਕੀ ਮੇਰੀ ਉਹਨਾਂ ਨਾਲ ਅਸਹਿਮਤੀ ਹੈ? ਨਹੀਂ। ਮੈਨੂੰ ਲੱਗਦਾ ਕਿ ਚਲੋ ਮੈਂ ਨਾਮ ਲੈ ਹੀ ਦਿੰਦਾ, ਬਾਬੇ ਨਾਨਕ ਵਰਗੇ ਜੋ ਲੋਕ ਦੁਨੀਆ 'ਤੇ ਆਏ ਆ, ਇਹਨਾਂ ਦਾ ਆਉਣਾ ਬੜਾ ਜ਼ਰੂਰੀ ਸੀ, ਇਹਨਾਂ ਦਾ ਪ੍ਰਭਾਵ ਜਿਹੜਾ ਸੀ ਉਹ ਬੜਾ ਪੋਜ਼ੀਟਿਵ ਸੀਗਾ। ਮੈਨੂੰ ਲੱਗਦਾ ਦਸੇ ਗੁਰੂਆਂ ਦਾ ਪ੍ਰਭਾਵ ਬੜਾ, ਮੈਂ ਤਾਂ ਸਿੱਖ ਧਰਮ ਨੂੰ ਹੀ ਜਾਣਦਾ, ਮੈਂ ਉਹਦੇ 'ਚ ਪੈਦਾ ਹੋਇਆ, ਉਹ ਬੜਾ ਪੋਜ਼ੀਟਿਵ ਸੀਗਾ। ਠੀਕ, ਅਤੇ ਮੈਨੂੰ ਨਹੀਂ ਲੱਗਦਾ ਕੋਈ ਵੀ ਕਾਰਨ ਮੇਰੇ ਕੋਲ ਇਸ ਤਰੀਕੇ ਨਾਲ ਹੋਣਾ ਚਾਹੀਦਾ ਕਿ ਮੈਂ ਧਰਮ ਦੇ ਖਿਲਾਫ ਬੋਲਾਂ। ਠੀਕ, ਹਾਂ, ਇਹ ਜ਼ਰੂਰ ਹੈ ਕਿ ਮੈਨੂੰ ਇਸ ਗੱਲ ਦਾ ਦੁੱਖ ਹੁੰਦਾ ਕਿ ਧਰਮ ਕਿੰਨਾ ਆਸਾਨ ਬਣਾ ਦਿੰਦਾ ਲੋਕਾਂ ਦਾ ਕਤਲ ਕਰਨਾ। ਆਮ ਇਨਸਾਨ ਨੂੰ ਜੇ ਕਿਹਾ ਜਾਵੇ ਵੀ ਯਾਰ ਆਹ ਕੁਕੜੀ ਹੈ, ਠੀਕ ਹੈ, ਆਹ ਦਾਤੀ ਚੱਕ ਤੇ ਇਹਦਾ ਗਲ ਵੱਢ ਦੇ, ਆਮ ਇਨਸਾਨ ਤਾਂ ਉਹ ਵੀ ਨਹੀਂ ਕਰ ਸਕਦਾ। ਲੇਕਿਨ ਉਹੀ ਆਮ ਇਨਸਾਨ ਜੇ ਉਸਦੇ ਮਨ 'ਚ ਇਹ ਗੱਲ ਬਿਠਾ ਦਿੱਤੀ ਜਾਵੇ ਵੀ ਇਹ ਫਲਾਨੇ ਇਨਸਾਨ ਨੇ ਤੁਹਾਡੇ ਧਰਮ ਦਾ ਅਪਮਾਨ ਕੀਤਾ, ਤਾਂ ਅਚਾਨਕ ਉਹੀ ਇਨਸਾਨ ਬੜੇ ਆਸਾਨੀ ਨਾਲ ਕਾਤਲ ਬਣ ਜਾਂਦਾ। ਤਾਂ ਮੈਨੂੰ ਬੜਾ ਦੁੱਖ ਹੁੰਦਾ ਕਿ ਜਿਹੜੀ ਧਰਮ ਦੀ ਤਾਕਤ ਹੈ ਜੋ ਚੰਗੇ ਲਈ ਵੀ ਪ੍ਰਯੋਗ ਹੋ ਰਹੀ ਹੈ ਤੇ ਚੰਗੇ ਲਈ ਹੋਣੀ ਚਾਹੀਦੀ ਹੈ, ਜਦੋਂ ਉਹਨੂੰ ਇਸ ਤਰੀਕੇ ਨਾਲ ਮਾੜੇ ਲਈ ਵਰਤਿਆ ਜਾਂਦਾ। ਹਾਂ, ਤਾਂ ਆਪਣੇ ਜਿਹੜੀ ਵੀਡੀਓ ਦਾ ਵਿਸ਼ਾ ਸੀਗਾ, ਤੇ ਮੇਰੇ ਭਾਂਡੇ ਲਗਭਗ ਹੋ ਹੀ ਗਏ ਆ, ਤਾਂ ਜਿਹੜਾ ਮੇਰੇ ਵੀਡੀਓ ਦਾ ਵਿਸ਼ਾ ਸੀ ਉਹ ਹੀ ਦੱਸਣਾ ਸੀਗਾ ਵੀ ਜੋ ਹੋ ਨਾਸਤਿਕ ਕਰੈਕਟਰ ਹੈ, ਠੀਕ ਹੈ, ਨਾਸਤਿਕ ਇਨਸਾਨ ਹੈ, ਹੋ ਸਕਦਾ ਤੁਹਾਡਾ ਬਹੁਤ ਵਧੀਆ ਦੋਸਤ ਬਣ ਜੇ, ਹੋ ਸਕਦਾ ਤੁਹਾਡਾ ਬਹੁਤ ਵੱਡਾ ਦੁਸ਼ਮਣ ਬਣ ਜੇ। ਆਪਾਂ ਇਹ ਸੋਚ ਲੈਂਦੇ ਵੀ ਹਰ ਨਾਸਤਿਕ ਇੱਕ ਤਰ੍ਹਾਂ ਦਾ ਹੀ ਹੈ, ਜਾਂ ਜੇ ਤੁਸੀਂ ਧਾਰਮਿਕ ਹੋ, ਠੀਕ ਹੈ, ਧਰਮ ਦਾ ਤੁਹਾਡੀ ਜ਼ਿੰਦਗੀ 'ਚ ਅਹਿਮ ਰੋਲ ਹੈ, ਤੇ ਮੈਂ ਉਹਦੇ ਲਈ ਮੁਬਾਰਕਾਂ ਦੇਊਂਗਾ ਤੁਹਾਨੂੰ। ਤਾਂ ਸਾਨੂੰ ਇਹ ਲੱਗਦਾ ਕਿ ਕਿਸੇ ਨਾਸਤਿਕ ਨਾਲ ਮੇਰੀ ਦੋਸਤੀ ਨਹੀਂ ਹੋ ਸਕਦੀ ਜਾਂ ਨਾਸਤਿਕ ਪਤਾ ਨਹੀਂ ਕਿੱਡੇ ਕੁ ਬੁਰੇ ਇਨਸਾਨ ਹੋਣਗੇ, ਠੀਕ। ਤਾਂ ਨਾਸਤਿਕ ਬੁਰੇ ਇਨਸਾਨ ਨਹੀਂ ਹੁੰਦੇ। ਜੇ ਤੁਸੀਂ ਉਹ ਵੀਡੀਓ ਦੇਖੋਗੇ ਜਿਹਦੇ ਅੰਦਰ ਮੈਂ ਆਪਣੀ ਨਾਸਤਿਕਤਾ ਐਕਸਪਲੇਨ ਕਰ ਰਿਹਾ, ਤੁਸੀਂ ਰੀਅਲਾਈਜ਼ ਕਰੋਗੇ ਕਿ ਮੇਰੀ ਨਾਸਤਿਕਤਾ ਦੇ ਸ਼ਾਇਦ ਕਾਰਨ ਬੜੇ ਮਿਲਦੇ ਜੁਲਦੇ ਨੇ ਕਿਸੇ ਧਾਰਮਿਕ ਇਨਸਾਨ ਦੇ ਧਾਰਮਿਕ ਹੋਣ ਦੇ ਕਾਰਨਾਂ ਨਾਲ। ਜੇ ਕੋਈ ਸੁਚੇਤ ਇਨਸਾਨ ਹੈ, ਠੀਕ ਹੈ, ਜਾਗਦੀ ਜ਼ਮੀਰ ਵਾਲਾ ਇਨਸਾਨ ਹੈ, ਠੀਕ ਹੈ, ਖੁੱਲ੍ਹੀਆਂ ਅੱਖਾਂ ਨਾਲ ਦੇਖਣ ਵਾਲਾ ਇਨਸਾਨ ਹੈ, ਜੇ ਉਹ ਧਾਰਮਿਕ ਹੈ ਤਾਂ ਲਗਭਗ ਲਗਭਗ ਉਸੇ ਕਾਰਨਾਂ ਤੋਂ ਧਾਰਮਿਕ ਹੋਊਗਾ ਜਿੰਨਾ ਕਾਰਨਾਂ ਤੋਂ ਮੈਂ ਨਾਸਤਿਕ ਹਾਂ। ਇਹ ਗੱਲ ਕੰਟਰਾਡਿਕਟਰੀ ਲੱਗ ਸਕਦੀ ਹੈ, ਲੇਕਿਨ ਬਿਲਕੁਲ ਵੀ ਵਿਰੋਧਾਭਾਸੀ ਨਹੀਂ ਹੈ। ਚੰਗੇ ਧਾਰਮਿਕ ਲੋਕ ਵੀ ਹੈਗੇ ਆ, ਚੰਗੇ ਮਾੜੇ ਧਾਰਮਿਕ ਲੋਕ ਵੀ ਹੈਗੇ, ਚੰਗੇ ਨਾਸਤਿਕ ਵੀ ਹੈਗੇ ਆ, ਮਾੜੇ ਨਾਸਤਿਕ ਵੀ ਹੈਗੇ ਆ, ਠੀਕ ਹੈ। ਅਸਲ 'ਚ ਗੱਲ ਇਹ ਹੁੰਦੀ ਹੈ, ਜੇ ਆਪਾਂ ਚੰਗੇ ਲੋਕ ਆਂ ਤਾਂ ਆਪਣੀ ਬਣੂਗੀ, ਤੇ ਜੇ ਆਪਾਂ ਚੰਗੇ ਲੋਕ ਨਹੀਂ ਹਾਂ, ਠੀਕ ਹੈ, ਤਾਂ ਵੀ ਆਪਣੀ ਬਣੂਗੀ, ਕਿਉਂਕਿ ਆਪਾਂ ਦੋਵੇਂ ਬੁਰੇ ਹਾਂ, ਠੀਕ। ਹੋ ਸਕਦਾ ਫਿਰ ਨਾ ਵੀ ਬਣੇ। ਬਾਕੀ ਇਹਦਾ ਮੈਂ ਰੈਂਡਮਲੀ ਵੀਡੀਓ ਰਿਕਾਰਡ ਕਰ ਲਈ, ਮੈਨੂੰ ਇਹ ਵੀ ਨਹੀਂ ਪਤਾ ਇਹ ਵੀਡੀਓ ਕਦੇ ਪੋਸਟ ਹੋਊਗੀ ਕਿ ਨਹੀਂ ਹੋਊਗੀ, ਠੀਕ। ਤੇ ਜੇ ਨਾਸਤਿਕਤਾ ਨੂੰ ਲੈ ਕੇ ਤੁਹਾਡੇ ਮਨ 'ਚ ਕੋਈ ਵੀ ਸਵਾਲ ਹੋਣ, ਤੁਸੀਂ ਜ਼ਰੂਰ ਪੁੱਛ ਸਕਦੇ ਹੋ। ਇੱਕ ਜਿਗਿਆਸਾ ਆਪਣੇ ਮਨ 'ਚ ਕਈ ਵਾਰ ਹੁੰਦੀ ਹੈ ਇਸ ਵਿਸ਼ੇ ਨੂੰ ਲੈ ਕੇ ਕਿ ਆਪਣੀ ਇੰਡੀਅਨ ਸੁਸਾਇਟੀ 'ਚ ਆਪਾਂ ਇਸ ਨੂੰ ਲੈ ਕੇ ਬਹੁਤੀਆਂ ਗੱਲਾਂ ਨਹੀਂ ਕਰਦੇ, ਠੀਕ। ਇੱਕ ਖੌਫ ਵੀ ਹੈ ਇਸ ਚੀਜ਼ ਨੂੰ ਲੈ ਕੇ, ਠੀਕ ਹੈ। ਕਈ ਲੋਕ ਅੰਦਰੋਂ ਅੰਦਰ ਹੀ ਨਾਸਤਿਕ ਹੁੰਦੇ, ਕਈ ਵਾਰ ਉਹ ਇੱਦਾਂ ਦੇ ਸਮਾਜਾਂ 'ਚ ਰਹਿ ਰਹੇ ਹੁੰਦੇ ਜਿੱਥੇ ਨਾਸਤਿਕਤਾ ਨੂੰ ਸਵੀਕਾਰ ਨਹੀਂ ਕੀਤਾ ਜਾਊਗਾ। ਮੇਰੀ ਖੁਸ਼ਕਿਸਮਤੀ ਹੈ, ਮੈਂ ਇੱਦਾਂ ਦੇ ਮਾਹੌਲ 'ਚ ਹਾਂ ਜਿੱਥੇ ਉਸ ਨੂੰ ਸਵੀਕਾਰ ਕੀਤਾ ਗਿਆ ਤੇ ਕੀਤਾ ਜਾ ਰਿਹਾ ਤੇ ਉਮੀਦ ਹੈ ਕੀਤਾ ਜਾਊਗਾ। ਮੇਰੇ ਮਦਰ ਫਾਦਰ ਦੋਵੇਂ ਗੁਰਸਿੱਖ ਰਹੇ ਨੇ, ਮਾਂ ਤਾਂ ਖੈਰ ਇਸ ਦੁਨੀਆ 'ਤੇ ਨਹੀਂ ਹੈ, ਤੇ ਕਦੇ ਉਹਨਾਂ ਨੇ ਮੈਨੂੰ ਇਹ ਮਹਿਸੂਸ ਨਹੀਂ ਕਰਾਇਆ ਕਿ ਜੇ ਮੈਂ ਧਾਰਮਿਕ ਇਨਸਾਨ ਨਹੀਂ ਹਾਂ ਤਾਂ ਮੈਂ ਕੋਈ ਬੁਰਾ ਇਨਸਾਨ ਹਾਂ, ਤੇ ਕਦੇ ਮੈਂ ਉਹਨਾਂ ਨੂੰ ਮਹਿਸੂਸ ਨਹੀਂ ਕਰਾਇਆ ਕਿ ਸ਼ਾਇਦ ਉਹ ਆਪਣੀ ਜ਼ਿੰਦਗੀ 'ਚ ਗਲਤ ਹੈ। ਇਨਫੈਕਟ ਮੇਰੀ ਵਾਈਫ ਵੀ ਬੜੀ ਸ਼ਰਧਾ ਵਾਲੀ ਔਰਤ ਹੈ, ਠੀਕ ਹੈ। ਮੈਂ ਇਹ ਤਾਂ ਨਹੀਂ ਕਹੂੰਗਾ ਕੱਟੜਵਾਦੀ ਹੈ, ਪਰ ਸ਼ਰਧਾ ਵਾਲੀ ਔਰਤ ਹੈ, ਤੇ ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਮੈਂ ਉਸਨੂੰ ਗੁਰਦੁਆਰੇ ਲੈ ਕੇ ਜਾਂਦਾ, ਠੀਕ, ਜਾਂ ਕਿਸੇ ਹੋਰ ਧਾਰਮਿਕ ਸਥਲ ਲੈ ਕੇ ਜਾਂਦਾ ਜਿੱਥੇ ਉਹ ਜਾਣਾ ਚਾਹੁੰਦੀ ਹੈ। ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਉਹਦੇ ਮਨ ਨੂੰ ਸ਼ਾਂਤੀ ਮਿਲਦੀ ਹੈ, ਠੀਕ। ਪਰ ਮੈਨੂੰ ਇਹ ਲੱਗਦਾ ਕਿ ਮੈਂ ਹਰ ਇੱਕ ਇਨਸਾਨ ਨੂੰ ਵੀ ਇਹ ਨਸੀਹਤ ਦੇਊਂਗਾ, ਤੁਹਾਨੂੰ ਵੀ ਦੇਊਂਗਾ, ਖਾਸ ਕਰਕੇ ਜੋ ਤੁਹਾਡੇ ਆਲੇ ਦੁਆਲੇ ਲੋਕ ਹੈ, ਉਹਨਾਂ ਨੂੰ ਜ਼ਰੂਰ ਇਹ ਆਜ਼ਾਦੀ ਦਿਓ ਕਿ ਉਹ ਆਪਣੀ ਜੋ ਵੀ ਵਿਚਾਰਧਾਰਾ ਅਪਣਾਉਣੀ ਚਾਹਣ, ਵਿਚਾਰਧਾਰਾ ਅਪਣਾਉਣ। ਅਸੂਲ ਹਮੇਸ਼ਾ ਸਿਰਫ ਇਹ ਹੋਣਾ ਚਾਹੀਦਾ ਵੀ ਜੋ ਵੀ ਅਸੀਂ ਵਿਚਾਰਧਾਰਾ ਅਪਣਾਈਏ ਤੇ ਜੋ ਉਸ ਵਿਚਾਰਧਾਰਾ ਸਦਕੇ ਜੋ ਵੀ ਆਪਣੇ ਕਰਮ ਹੋਣ, ਉਹ ਕਿਸੇ ਨੂੰ ਦੁੱਖ ਨਾ ਪਹੁੰਚਾਉਣ ਅਨਨੈਸੈਸਰੀ। ਤੇ ਜੇ ਉਹ ਕਿਸੇ ਨੂੰ ਦੁੱਖ ਨਹੀਂ ਪਹੁੰਚਾ ਰਹੇ, ਉਸ ਇਨਸਾਨ ਤੱਕ ਹੀ ਸੀਮਿਤ ਹੈ, ਤਾਂ ਫਿਰ ਨਾਸਤਿਕਤਾ ਤੇ ਧਾਰਮਿਕ ਹੋਣਾ ਲਗਭਗ ਇੱਕੋ ਜਿਹਾ ਹੀ ਹੋ ਜਾਂਦਾ। ਉਹਦੇ 'ਚ ਕੁਛ ਚੰਗਾ ਮਾੜਾ ਨਹੀਂ ਹੈ ਫਿਰ।
ਤਾਂ ਪਤਾ ਨਹੀਂ ਇਹ ਵੀਡੀਓ 'ਚ ਮੈਂ ਕੀ ਕਹਿਣਾ ਚਾਹ ਰਿਹਾ ਸੀਗਾ। ਨਾਸਤਿਕ ਬਸ ਦੱਸਣਾ ਚਾਹ ਰਿਹਾ ਸੀ ਵੀ ਨਾਸਤਿਕ ਇੱਕੋ ਜਿਹੇ ਨਹੀਂ ਹੁੰਦੇ ਸਭ, ਠੀਕ, ਅਲੱਗ-ਅਲੱਗ ਤਰ੍ਹਾਂ ਦੇ ਨਾਸਤਿਕ ਲੋਕ ਹੁੰਦੇ। ਹਾਂਜੀ, ਕੜਛੀ ਥੋੜ੍ਹੀ ਜ਼ਿਆਦਾ ਹੀ ਜਿੱਦੀ ਹੋ ਗਈ ਹੈ। ਦਰਅਸਲ ਮੇਰੀ ਵਾਈਫ ਅਤੇ ਬੱਚੇ ਦੂਜੇ ਘਰੇ ਸੀਗੇ, ਕੁਛ ਭਾਂਡੇ ਜਿਹੇ ਪਏ ਸੀ ਅਤੇ ਮੇਰਾ ਹੀ ਆਲਸ ਸੀਗਾ, ਮੈਂ ਉਹਨਾਂ ਨੂੰ ਮਾਂਜਿਆ ਨਹੀਂ। ਅਤੇ ਜਦੋਂ ਨਹੀਂ ਮਾਂਜੋਗੇ ਤਾਂ ਕੁਛ ਨਾ ਕੁਛ ਉੱਪਰ ਜੰਮ ਜਾਂਦਾ। ਬਿਲਕੁਲ ਇਸੇ ਤਰ੍ਹਾਂ ਆਪਣੇ ਸੋਚ ਨੂੰ ਵੀ ਮਾਂਜਦੇ ਰਹਿਣਾ ਚਾਹੀਦਾ, ਅਦਰਵਾਈਜ਼ ਬਦਬੂ ਆਉਣ ਲੱਗ ਜੂਗੀ। ਚਲੋ, ਅੱਜ ਦੀ ਵੀਡੀਓ 'ਚ ਫਿਰ ਇੰਨਾ ਹੀ, ਮਿਲਦੇ ਹਾਂ ਕਦੇ ਫਿਰ।